ਦੋ ਮਿੰਟ ਪੂਰੇ ਹੋਣੇ ਵਾਲੇ ਆ, ਇਹ ਦੋ ਮਿੰਟ ਪੂਰੇ ਹੋ ਗਏ।
ਕਿਹਦੇ ਕਰ ਦੇਣੀ ਆ ਚੱਕ ਉਹਦੇ ਪਹਿਲੇ ਕੁਲਚੇ ਵਾਲੇ ਭਾਈ ਰੇੜੀ ਵਾਲੇ ਵੀ ਦੇ ਰਹੇ।
ਦੋ ਤਿੰਨ। ਟਾਈਮ ਚੱਲ ਰਿਹਾ ਇੱਧਰ ਤੇ ਦੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ।
ਮੈਂ ਤਾਂ ਭੁੱਖ ਲੱਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਸੋ welcome ਕਰਦੇ ਹਾਂ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਕੀ ਆ? ਅੱਜ ਮੈਂ ਬਸ ਕੁਛ ਨਹੀਂ, ਅੱਜ ਅਸੀਂ ਕੋਈ ਵਲੌਗ ਸੋਚਿਆ ਸੀਗਾ, ਅੱਜ ਅਸੀਂ ਉਹ ਵਾਲਾ ਵਲੌਗ ਬਣਾਉਣਾ। ਤੁਹਾਨੂੰ ਦੱਸਦੇ ਹਾਂ ਅੱਗੇ ਅੱਗੇ ਕੀ ਕਿਹੜਾ ਵਲੌਗ ਆ। ਅਸੀਂ ਸੋਚਿਆ ਸੀ ਅੱਜ ਚੈਲੰਜ ਵਾਲਾ ਵਲੌਗ ਬਣਾਈਏ। ਸੋ ਹਰਸ਼ ਤਾਂ ਕੁਛ ਖਾ ਨਹੀਂ ਸਕਦੇ, ਜਿਵੇਂ ਕੋਈ ਜਿਹੜੀ ਚੀਜ਼ ਆ ਉਹਨਾਂ ਨੂੰ, ਜਿਵੇਂ ਉਹਨਾਂ ਨੂੰ ਡਾਈਟ ਦੇ ਨਾ ਅਕੋਰਡਿੰਗ ਹੀ ਦੱਸਿਆ ਹੋਇਆ ਖਾਣਾ। ਫਿਰ ਦੇਖਦੇ ਹਾਂ ਹੁਣ ਕੌਣ ਚੈਲੰਜ ਕਰਦਾ, ਤੁਸੀਂ ਅੱਗੇ ਦੇਖਿਓ। ਸ- ਦੋ ਜਣੇ ਕਰਨਗੇ ਚੈਲੰਜ, ਫੂਡ ਦਾ ਚੈਲੰਜ ਹੋਊਗਾ ਕੋਈ। ਸੋ ਮੈਂ ਹੋਊਂਗੀ, ਇੱਕ ਜਣਾ ਹੋਰ ਸਾਡੀ ਫੈਮਿਲੀ 'ਚ ਹੋਊਗਾ। ਤੁਸੀਂ ਦੇਖਿਓ ਚੈਲੰਜ ਵਲੌਗ। ਮੈਂ ਤਾਂ ਫਰੈਸ਼ ਹੋ ਗਈ ਸੀਗੀ, ਇੱਕ ਡੇਢ ਵੱਜ ਗਿਆ ਸੀਗਾ ਦੁਪਹਿਰ ਦਾ, ਅਤੇ ਫਰੈਸ਼ ਫਰੁਸ਼ ਹੋ ਕੇ ਸਾਰਾ ਕੰਮ ਕੁਮ ਕਰਕੇ ਹੁਣ ਅਸੀਂ ਵਿਹਲੇ ਹੋਏ ਸੀਗੇ ਅਤੇ ਅੱਜ ਵੀਡੀਓ ਵੀ ਬਣਾਉਣ ਜਾਣਾ ਹੈ। ਸੋ ਇੱਕ ਨਾ ਗਾਣਾ ਟਰੈਂਡਿੰਗ 'ਚ ਚੱਲ ਰਿਹਾ ਬਹੁਤ, ਉਹਦੇ ਲਈ ਵੀ ਵੀਡੀਓ ਬਣਾਉਣ ਜਾਊਂਗੇ, ਸ਼ਾਮ ਨੂੰ ਦੇਖਾਂਗੇ। ਅਤੇ ਹੁਣ ਕੋਈ ਫੂਡ ਬਣਾਉਂਦੇ ਹਾਂ ਆਪਾਂ, ਸੋਚਦੇ ਹਾਂ। ਤੁਸੀਂ ਵੀ ਸਾਨੂੰ ਮੈਸੇਜ ਕਰਕੇ ਦੱਸਿਆ ਕਰੋ ਕਿ ਅਸੀਂ ਕਿਹੜੇ ਵਲੌਗ ਲੈ ਕੇ ਆਈਏ। ਤੁਸੀਂ ਬਹੁਤ ਸਾਰੇ ਵੈਸੇ ਮੈਸੇਜ ਕੀਤੇ ਸੀਗੇ, ਬਟ ਫਿਰ ਹੋਰ ਵੀ ਕਰਿਆ ਕਰੋ, ਸਾਨੂੰ ਅਲੱਗ-ਅਲੱਗ ਸੁਜੈਸਟ ਕਰਿਆ ਕਰੋ, ਅਸੀਂ ਉਵੇਂ ਹੀ ਬਣਾਇਆ ਕਰਾਂਗੇ। ਅਤੇ ਹੁਣ ਆਪਾਂ ਕੋਈ ਫੂਡ ਬਣਾਉਂਦੇ ਹਾਂ, ਦੇਖਦੇ ਹਾਂ ਕਿਹੜੇ ਫੂਡ ਦਾ ਚੈਲੰਜ ਰੱਖੀਏ ਜਿਹੜਾ ਸਾਡੇ ਤੋਂ ਖਾਓ ਜੇ ਸਾਡਾ ਕੋਈ ਫੇਵਰੇਟ। ਅਤੇ ਹਰਸ਼ ਵੀ ਫਰੈਸ਼ ਹੋ ਗਏ ਸੀ ਅਤੇ ਹੁਣ ਅਸੀਂ ਵੀਡੀਓ ਵੀ ਬਣਾਵਾਂਗੇ ਅਤੇ ਦੇਖਦੇ ਹਾਂ ਅੱਜ ਦੀ ਰੂਟੀਨ ਵੀ ਕੀ ਹੁੰਦੀ ਆ। ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਹੋਰ ਵਧੀਆ ਹੋ ਸਾਰੇ? ਤੇ ਅੱਜ ਦਾ ਵਲੌਗ ਤੁਹਾਨੂੰ ਦੱਸ ਹੀ ਦਿੱਤਾ ਹੋਣਾ ਗੁਰਲੀਨ ਨੇ ਵੀ ਕਿਹੜਾ ਹੈ। ਆ ਦੇਖੋ।
ਨਹੀਂ, ਮੈਂ ਹਜੇ ਦੱਸਿਆ ਨਹੀਂ ਹੈਗਾ।
ਕੀ ਦੱਸਿਆ?
ਮੈਂ ਹਜੇ ਦੱਸਿਆ ਨਹੀਂ ਹੈਗਾ।
ਚਲੋ ਤਾਂ ਉਹਨਾਂ ਨੇ ਉਰੇ ਪੜ੍ਹ ਹੀ ਲੈਣਾ।
ਅਸੀਂ ਤੁਹਾਨੂੰ ਦੱਸਦੇ ਹਾਂ ਅੱਜ ਦਾ ਵਲੌਗ ਕਿਹੜਾ ਬਣਾ ਰਹੇ ਹਾਂ ਅਸੀਂ। ਅੱਜ ਅਸੀਂ ਬਣਾਉਂਗੇ, ਇਹ ਤਾਂ ਮੈਂ ਪੋਹੇ ਲਈ ਕੱਟ ਰਹੀ ਹਾਂ, ਇਹਨਾਂ ਦੇ ਲਈ ਮੈਂ ਪਹਿਲਾਂ ਬਣਾਉਣਾ ਪੋਹਾ।
ਹੂੰ,
ਅਸੀਂ ਸੋਚ ਲਿਆ ਵੀ ਨਾ ਸੈਂਡਵਿਚ ਵਾਲਾ ਚੈਲੰਜ ਕਰੂੰਗੇ।
ਠੀਕ ਹੈ। ਰੋ ਕਿਉਂ ਰਹੀ ਆ ਤੂੰ? ਆਲੇ।
ਪਿਆਜ਼ ਨਹੀਂ ਕੱਟੇ,
ਚੱਲ ਕੋਈ ਨਹੀਂ, ਕੋਈ ਕੋਈ ਨਹੀਂ ਮੁੱਗੇ, ਰੋ ਨਾ, ਚੱਲ ਰੋ ਨਾ, ਕੋਈ ਨਹੀਂ।
ਪਿਆਜ਼ ਕੱਟੇ ਆ ਮੈਂ। ਰੋਣਾ ਮੈਂ ਮੈਂ ਕਾਹਤੇ ਰੋਣਾ ਸੀ? ਮੈਂ ਦੱਸੋ ਕਾਹਤੇ ਰੋਣਾ ਹੈ?
ਰੋਈ ਜਾਂਦੀ ਆ ਦੱਸ, ਪਤਾ ਨਹੀਂ ਕਿਉਂ।
ਲੈ ਹਮ। ਤੇ ਬਸ ਹੁਣ ਲਾਈਟ ਵੀ ਚਲੇਗੀ ਗਾਇਸ, ਗਾਇਸ ਲਾਈਟ ਚਲੀ ਗਈ ਹੈ। ਅਸੀਂ ਫਿਰ ਲਾਈਟ ਵੀ ਨਹੀਂ ਚੱਲਦੀ ਫਿਰ ਅਸੀਂ ਇਹ ਅਸੀਂ ਸੋਚਿਆ
ਟਮਾਟਰ, ਇੱਕ ਮਿਰਚ, ਪਿਆਜ਼।
ਬ੍ਰੈਡ ਖਤਮ ਹੋ ਗਏ ਸੀ, ਪਾਪਾ ਬ੍ਰੈਡ ਲੈ ਕੇ ਆਉਣਗੇ ਆਉਂਦੇ ਆਉਂਦੇ, ਫਿਰ ਅਸੀਂ ਬਣਾਵਾਂਗੇ ਬ੍ਰੈਡ। ਤੇ ਮੇਰੇ ਤੇ ਮੰਮਾ ਦਾ ਹੋਊਗਾ ਚੈਲੰਜ। ਮੈਂ ਤੇ ਮੰਮਾ ਨੂੰ ਮੈਂ ਕਹਿ ਤਾ, ਮੈਂ ਕਿ ਆਪਾਂ ਚੈਲੰਜ ਕਰਨਾ, ਦੇਖਦੇ ਹਾਂ ਤੁਸੀਂ ਜਿੱਤਦੇ ਹੋ ਜਾਂ ਮੈਂ ਜਿੱਤਦੀ ਹਾਂ।
ਜਿਹੜਾ ਜਿੱਤੂਗਾ ਉਹਨੂੰ ਕੀ ਗਿਫਟ ਦੇਣਾ?
ਗਿਫਟ ਨਾ ਕੁਛ ਹੋਰ ਪਨਿਸ਼ਮੈਂਟ ਮਿਲੂ ਜਿਹੜਾ ਹਾਰੂਗਾ।
ਹਾਂ,
ਮੈਂ ਹਾਰੂਗਾ ਦੇਖ ਰਿਹਾ ਕੌਣ ਹਾਰਦਾ ਬਈ, ਪਿਛਲੀ ਵਾਰ ਤਾਂ ਮੈਂ।
ਜੇ ਤੂੰ ਹਾਰੀ ਤਾਂ ਤੇਰੀਆਂ ਬੈਠਕਾਂ ਬਈ, ਬੈਠਕਾਂ ਕੱਢਣੀਆਂ ਇਸ ਵਾਰ ਪੂਰੀਆਂ, ਤੈਨੂੰ ਦੱਸਤੀ ਗੱਲ।
ਠੀਕ ਹੈ,
ਉਹ ਬੈਠਕਾਂ ਕੱਢੂ ਜਿਹੜਾ ਹਾਰੂਗਾ।
ਯੈਸ।
ਯੈਸ ਗਾਇਸ, ਹਜੇ ਵੀ ਪਿਆਜ਼ ਕੱਟੀ ਜਾ ਰਹੀ ਆ ਆ ਸੈਂਡਵਿਚ।
ਇਹ ਤਾਂ ਕਿਉਂ?
ਹੂੰ
ਇਹ ਮੈਂ ਪੋਹੇ ਵੀ ਤੁਸੀਂ ਕਿਹਾ ਨਾ ਸ਼ਾਮ ਜੋਗਾ ਵੀ ਥੋੜਾ ਵੱਧ ਬਣਾ ਲਵਾਂ।
ਹਾਂ, ਤੇ ਸੈਂਡਵਿਚ ਲਈ ਵੀ ਹੁਣੀ ਕੱਟ ਰਹੀ ਪਿਆਜ਼, ਟਮਾਟਰ ਤੇ ਆ ਮਿਰਚਾਂ ਤੇ ਆਇਲੀ ਆਇਲ ਤੇ ਆਪਣੇ ਕੋਲ।
ਬਸ ਆਪਾਂ ਤੁਸੀਂ ਬਣਾ ਲਿਓ ਨਾ ਸੈਂਡਵਿਚ ਬਣਾਉਣਗੇ ਹਰਸ਼ ਸ਼ੈਫ।
ਕੀ ਮੈਂ ਬਣਾਉਂਗਾ ਸੈਂਡਵਿਚ ਤੇ ਆਹ ਕੱਟੂ ਪਿਆਜ਼। ਮੈਂ ਖਾ ਨਹੀਂ ਸਕਦਾ ਸੈਂਡਵਿਚ ਤੇ ਮੈਂ ਖਾਊਂਗਾ ਪੋਹਾ ਤੇ ਨਾਲ ਰੋਟੀ। ਵੈਸੇ ਮੇਰਾ ਵੀ ਬਹੁਤ ਜੀ ਕਰਦਾ ਸੈਂਡਵਿਚ ਖਾਣ ਨੂੰ, ਪਰ ਮੈਂ ਖਾ ਨਹੀਂ ਸਕਦਾ। ਮੈਂ ਖਾਂਦਾ ਜੈਮ ਲਾ ਕੇ ਖਾ ਲੈਂਦਾ। ਤੇ
आप इतना धीरे क्यों बोल रहे हैं? आपको संग लगती है।
ਪੋਹੇ ਦਾ ਪੈਕਟ ਖੁੱਲਣ ਲੱਗਿਆ।
ਆਹ ਪੋਹਾ ਵਧੀਆ ਹੈ।
ਹੂੰ
ਉਹਦਾ ਪੋਹਾ ਤਾਂ ਲੱਗ ਹੀ ਜਾਂਦਾ ਫਿਰ।
ਆ ਕੀ ਆ? ਆ ਖਾਣ ਵਾਲਿਆਂ ਨੇ ਖਿੱਲਾਂ ਪਾ ਕੇ ਵਧਾਤਾ,
ਅਸੀਂ ਖੁੱਲਾ ਪੋਹਾ ਲਿਆ ਸੀਗਾ, ਖੁੱਲਾ ਪੋਹਾ ਲੈ ਲਿਆ, ਵਿੱਚ ਖਿੱਲਾਂ ਪਾਈਆਂ ਹੋਈਆਂ ਵੀ ਫੁੱਦੂ ਬਣਾਉਣ।
ਵਧੀਆ ਜਿਹਾ ਬਣਾ ਲਿਆ। ਬਰਾਊਨ ਬ੍ਰੈਡ ਲਿਆਂਦੇ, ਪਿਆਜ਼ ਵੀ ਆ ਗਏ, ਬਰਾਊਨ ਬ੍ਰੈਡ ਵੀ ਹੈ, ਦਹੀਂ ਦਹੀਂ ਹੈਗਾ, ਦੇਖਾਂ ਦਹੀਂ ਦਾ ਕੱਪ ਵੀ ਆ ਗਏ, ਦੋ ਪਏ ਆ। ਤੇ ਚਲੋ ਜੀ ਤੜਕਾ ਅੰਗ ਅੰਗ ਵਰਗਾ, ਦੇਗੀ ਮਿਰਚ ਕਾ ਤੜਕਾ ਅੰਗ ਅੰਗ ਵਰਗਾ। ਚੱਕੋ।
ਚੱਕੋ ਪਰਾਂਠਾ। ਗਾਇਸ, ਜਿਵੇਂ ਤੁਹਾਨੂੰ ਅਸੀਂ ਪੁਰਾਣੇ ਵਲੌਗ ਦੇ ਵਿੱਚ ਦੱਸਿਆ ਸੀ ਨਾ ਪੋਹਾ ਕਿਵੇਂ ਬਣਾਈਦਾ, ਸੋ ਤੁਸੀਂ ਉਦਾਂ ਟਰਾਈ ਕੀਤਾ? ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਜਿਨ੍ਹਾਂ ਜਿਨ੍ਹਾਂ ਨੇ ਟਰਾਈ ਕੀਤਾ ਸਾਡਾ ਪੋਹਾ ਰੈਸਿਪੀ ਦੇਖ ਕੇ ਪੁਰਾਣੇ ਵਲੌਗ ਨੂੰ। ਸੋ ਉਦਾਂ ਅਸੀਂ ਅੱਜ ਬਣਾਇਆ, ਦੇਖੋ।
ਆ ਪੋਹਾ ਇਕੱਲਾ ਮੈਂ ਖਾਣਾ, ਸਾਰਾ ਇੰਨਾ ਸਾਰਾ ਨਹੀਂ ਖਾਣਾ ਮੈਂ, ਘੱਟ ਖਾਣਾ, ਇੰਨਾ ਨਾ ਪਾ।
ਖੜ ਜਾਓ। ਤੇ ਹੁਣ ਇਹ ਤੋਂ ਬਾਅਦ ਮੈਂ ਤੁਸੀਂ ਖਾ ਲਓ, ਕੋਈ ਗੱਲ ਨਹੀਂ,
ਇੰਨਾ ਕਾਹਨੂੰ ਪਾਇਆ? ਇੰਨਾ ਨਹੀਂ ਮੇਰੇ ਤੋਂ ਖਾਧਾ ਜਾਣਾ।
ਫਿਰ ਇਹ 'ਚ ਕੱਢ ਦੋ।
ਬਾਕੀ ਮੈਂ ਥੋੜਾ ਸ਼ਾਮ ਨੂੰ ਖਾਊਂਗਾ।
ਮੈਨੂੰ ਦੱਸ ਦਿਓ ਕਿੰਨਾ ਕੁ ਖਾਣਾ, ਦੇਖ ਲਓ ਕਿੰਨਾ ਆਹ ਤਾਂ ਖਾ ਲੂੰਗੇ।
ਹੂੰ ਇੰਨਾ ਵੀ ਨਹੀਂ, ਘੱਟ ਕਰ।
ਓਏ ਹੋਏ, ਚਲ ਆਹ ਖਾ ਲਓ ਹੁਣ।
ਆਹ ਖਾਊਂਗਾ ਤੇ ਫਿਰ ਮੈਂ ਇਹ ਤੋਂ ਬਾਅਦ ਖਾਊਂਗਾ ਰੋਟੀ। ਰੋਟੀ ਬਣਾ ਦੀ ਹੁਣ ਮੈਨੂੰ।
ਤੇ ਗਾਇਸ, ਹੁਣ ਮੈਂ ਬ੍ਰੈਡ, ਜਿਹੜਾ ਸਾਡਾ ਚੈਲੰਜ ਆ ਮੇਨ ਵਲੌਗ ਦਾ, ਬ੍ਰੈਡ ਤਾਂ ਲਿਆਂਦੇ ਸੀਗੇ ਤੇ ਮੈਂ ਹੁਣ ਪਿਆਜ਼ ਪਿਊਜ਼ ਦਾ ਜਿਹੜਾ ਕੀ ਹੁੰਦਾ ਮਿਕਸਚਰ, ਉਹ ਰੈਡੀ ਕਰਦੀ ਹਾਂ। ਫਿਰ ਆਪਾਂ ਕਰਾਂਗੇ ਚੈਲੰਜ।
ਤੇ ਮੈਂ ਖਾਊਂਗਾ ਪੋਹਾ ਤੇ ਰੋਟੀ, ਇਹ ਖਾਣਗੇ ਸੈਂਡਵਿਚ। ਫਿਰ ਇਹ ਤੋਂ ਬਾਅਦ ਆਪਾਂ ਬਣਾਵਾਂਗੇ ਸੈਂਡਵਿਚ।
ਨਹੀਂ ਤਾਂ ਮੈਂ ਵੀ ਪੋਹਾ ਖਾਂਦੀ ਹੁੰਦੀ ਆ, ਪਰ ਮੈਂ ਅੱਜ ਪੋਹਾ ਨਹੀਂ ਖਾਣਾ ਕਿਉਂਕਿ ਮੈਂ ਅੱਜ ਸੈਂਡਵਿਚ ਮੈਂ ਜਿੱਤਣਾ ਏ, ਮੈਂ ਜਿੱਤਣਾ, ਮੈਂ ਖਾਲੀ ਢਿੱਡ ਰੱਖ ਕੇ ਸੈਂਡਵਿਚ ਖਾਊਂਗੀ।
ਹੂੰ ਤੇ ਸੈਂਡਵਿਚ ਇਹ ਖਾਣਗੇ ਤੇ ਮੈਂ ਬਣਾ ਕੇ ਦਊਂਗਾ ਇਹਨਾਂ ਨੂੰ ਸੈਂਡਵਿਚ, ਤੇ ਆਹ ਮੇਰੇ ਨਾਲ ਹੈਲਪ ਕਰਾਊਗੀ ਥੋੜੀ ਬਹੁਤੀ।
ਯੈਸ, ਚਲੋ ਖਾ ਲਓ,
ਫਿਰ ਚਲੋ, ਇਹ ਚਮਚਾ ਰੱਖਾ ਹੈ ਜੀ।
ਪੋਹਾ ਖਾ ਲਓ ਹੁਣ ਤੁਸੀਂ।
ਆ ਚੱਲੇ ਅੰਦਰ, ਪੋਹਾ ਖਾਵਾਂਗੇ ਬੈਠ ਕੇ, ਤੇ ਪੋਹਾ ਖਾਣ ਤੋਂ ਬਾਅਦ ਬਣਾਵਾਂਗੇ ਸੈਂਡਵਿਚ। ਸੈਂਡਵਿਚ ਬਣਾ ਕੇ ਤੇ ਦੇਖੋ ਤੁਸੀਂ ਗਾਇਸ, ਵਧੀਆ ਬਣਿਆ, ਖਾ ਕੇ ਦੇਖੀਏ ਕਿਹੋ ਜਿਹਾ ਬਣਾਇਆ ਅੱਜ ਇਹਨੇ।
ਜੋ ਮਰਜ਼ੀ ਆ, ਪਰ ਪੋਹਾ ਤਾਂ ਚਲੋ ਵਧੀਆ ਬਣਾ ਦਿੰਦੀ ਆ ਕੁੜੀ, ਪੋਹਾ ਸਵਾਦ ਆ। ਹੁਣ ਕੀ ਕਰਨਾ?
ਰੋਟੀ ਬਣਾਉਣ ਲੱਗੀ ਹਾਂ ਤੁਹਾਡੇ ਵਾਸਤੇ।
ਹੁਣ ਬਣਾਉਗੀ ਆ ਰੋਟੀ। ਪੋਹਾ ਆਪਾਂ ਕਰਤਾ ਖਤਮ ਜਿਹੜਾ ਆਪਾਂ ਖਾਧਾ ਸੀ।
ਕੀ ਹੋਇਆ? ਤੁਸੀਂ ਮੇਰਾ ਦਿਮਾਗ ਕਦੋਂ ਪਿਆ? ਪਹਿਲਾਂ ਵੀ ਪਹਿਲਾਂ ਉਹਦੇ ਪਿਆਜ਼ ਕੱਟੇ ਮੈਂ ਪੋਹੇ ਵਾਸਤੇ ਕੱਟੇ, ਹੁਣ ਸੈਂਡਵਿਚ ਵਾਸਤੇ ਕੱਟ ਰਹੀ ਹਾਂ।
ਆਹ
ਹੁਣ ਕਿਆ- ਪੋਹਾ ਬਣਾਇਆ ਮੈਂ, ਗਰਮੀ ਗਰਮੀ ਹੋਈ ਪਈ, ਹੁਣ ਤੁਸੀਂ ਕਹਿੰਦੇ ਰੋਟੀ ਖਾਣੀ ਆ।
ਹੁਣ ਰੋਟੀ ਖਾਊਂਗਾ ਫਿਰ ਮੈਂ ਇੱਕ ਰੋਟੀ ਸਪੈਸ਼ਲ ਇੱਕ ਰੋਟੀ ਖਾਣੀ ਆ ਪੋਹੇ ਦੇ ਨਾਲ।
ਕੀ ਆ?
ਤੇ ਫਿਰ ਅਹ, ਪਿਆਜ਼ ਚੱਲ ਮੈਂ ਕੱਟ ਦਿੰਦਾ, ਪਿਆਜ਼ ਮੈਂ ਕੱਟੂੰਗਾ।
ਮੈਂ ਆਪਣੀ ਰੋਟੀ ਫੜ ਕੇ ਲੈ ਜਾਓ, ਗੇਰ ਨਾ ਦਿਓ ਪਿਆਜ਼
ਪਿਆਜ਼ ਕੱਟ ਕੇ ਫਿਰ ਸੈਂਡਵਿਚ ਵੀ ਮੈਂ ਬਣਾਊ ਬਣਾਊਂਗਾ ਤੇ ਪਨੀਰ ਪਨੀਰ ਦੀ ਸਬਜ਼ੀ ਨਾਲ ਆਪਾਂ ਫਿਰ ਖਾਵਾਂਗੇ।
ਇੱਧਰ ਜਿਹੜੇ ਕੱਟੇ ਆ ਨਾ, ਉਹ ਵੀ ਨਾ ਗੇਰ ਦਿਓ।
ਮੈਂ ਪਿਆਜ਼ ਕੱਟਣ 'ਚ ਪੂਰਾ ਐਨ ਉਹ ਹਾਂ ਟ੍ਰੇਨਡ। ਪਿਆਜ਼ ਮੈਂ ਦੋ ਮਿੰਟ ਲਾਣਾ, ਪਿਆਜ਼ ਕੱਟਣ ਨੂੰ ਮੈਂ ਦੋ ਮਿੰਟ ਲਾਣੇ ਆ, ਇੰਨਾ ਟਾਈਮ ਨਹੀਂ ਲਾਣਾ।
ਹੈਗੇ ਆ ਤੁਸੀਂ ਟ੍ਰੇਨ
ਟਮਾਟਰ ਟਮਾਟਰ ਆ ਗਏ ਨੇ, ਟਮਾਟਰ ਟਮਾਟਰ ਐ- ਇੰਨੇ ਕੁ ਪਾਣੇ ਆ,
ਹੈ। ਓਹੋ, ਟਮਾਟਰ ਤਾਂ ਹੈ ਨਹੀਂ,
ਚੱਲ ਇੰਨੇ ਬਹੁਤ ਆ।
ਐਨੇ ਵੀ ਨਹੀਂ ਪਾਉਣੇ ਹੈਗੇ ਬਸ।
ਅਹ ਤੇ ਰੋਟੀ ਬਣ ਗਈ ਤੇ ਹੁਣ ਮੈਂ ਖਾਊਂਗਾ ਰੋਟੀ। ਲਓ ਜੀ ਗਾਇਸ, ਰੋਟੀ ਖਾਵਾਂਗੇ।
ਸੋ ਗਾਇਜ਼, ਮੈਂ ਥੋੜਾ ਜਿਹਾ ਰੈਸਟ ਕੀਤੀ ਸੀਗੀ ਥੋੜੀ ਜਿਹੀ, ਤੇ ਉਹ ਤੋਂ ਬਾਅਦ ਲਾਈਟ ਵੀ ਆ ਗਈ ਸੀਗੀ।
ਮੈਗੀ ਮਸਾਲੇ ਵਾਲਾ ਪੈਕਟ ਕਿੱਥੇ ਆ?
ਉਹਦੇ ਵਿੱਚ ਹੋਣਾ, ਉਹਦੇ ਡਰਾਅਰ ਦੇ ਵਿੱਚ। ਤੇ ਹੁਣ ਹਰਸ਼ ਸ਼ੈਫ ਬਣਾਉਣ ਲੱਗੇ ਆ ਸਾਡੇ ਚੈਲੰਜ ਦੇ ਲਈ ਬ੍ਰੈਡ। ਅਸੀਂ ਸੋਚਿਆ ਸੀ ਘਰੇ ਹੀ ਬ੍ਰੈਡ ਬਣਾ ਲੂੰਗੇ ਨਾ, ਕਈ ਤਾਂ ਚੈਲੰਜ ਦੇ ਲਈ ਜਿਵੇਂ ਬਾਹਰ ਤੋਂ ਕੁਛ ਆਰਡਰ ਕਰਦੇ ਆ, ਬਟ ਅਸੀਂ ਘਰੇ ਹੀ ਅਸੀਂ ਬ੍ਰੈਡ ਬਣਾਉਂਗੇ।
ਹੈਗਾ ਇਹ
ਹਰਸ਼ ਬਣਾ ਹਰਸ਼ ਬਹੁਤ ਟੇਸਟੀ ਬ੍ਰੈਡ ਬਣਾਉਂਦੇ ਆ। ਫਿਰ ਆਪਾਂ ਕਰਦੇ ਆ ਚੈਲੰਜ।
ਆਹ ਦੂਆ ਮੈਗੀ ਮਸਾਲਾ ਸੌਸ
ਇੰਨਾ ਨਾ ਪਾਇਓ ਮੈਗੀ ਮਸਾਲਾ।
ਕੀ ਕਹਿੰਦੇ ਆ, ਉਹ ਪੈਕਟਾਂ ਦੇ ਵਿੱਚ ਹੈ ਸੀ, ਕਿੱਥੇ ਆ ਉਹ?
ਆਹੋ ਦੇਖ ਵੀ ਤਾਂ ਪਈ ਸੀਗੀ ਇਹਦੇ ਵਿੱਚ।
ਆਹ ਨਹੀਂ, ਮੈਂ ਉਹ ਮੈਗੀ ਮਸਾਲਾ ਹੈਗਾ ਤਾਂ ਉਹ ਐਡੇ ਲਿਫਾਫੇ ਜਿਹੇ 'ਚ ਸਾਰੇ ਮਸਾਲੇ।
ਉਹ ਕੱਢਤਾ ਸੀ, ਖਰਾਬ ਹੋ ਗਏ ਸੀ, ਉਹ ਚੋਂ ਪਾਣੀ ਜਿਹਾ ਭਰ ਗਿਆ ਸੀ, ਸੁੰਡੀ ਜਿਹੀ ਚੱਲਣ ਲੱਗ ਗਈ। ਆਹੀ ਪਾ ਲਓ ਯਾਰ, ਆਪਾਂ ਨੂੰ ਤਾਂ ਉਹੀ ਚਾਹੀਦਾ ਹੈ।
ਆਹ ਠੀਕ ਆ।
ਦੇਖਿਆ ਇਹਨਾਂ ਨੇ ਕਿਵੇਂ ਪੂਰਾ ਸੈੱਟ ਤਿਆਰ ਕਰਿਆ।
ਪਹਿਲਾਂ ਆਪਾਂ ਪਾਵਾਂਗੇ ਗਾਇਸ, ਦੇਖੋ ਦੂਰ ਤੋਂ ਬਣਾਉਂਦਾ, ਪਰ ਪਹਿਲਾਂ ਆਪਾਂ ਪਾਵਾਂਗੇ ਦਹੀਂ। ਕਿੰਨਾ ਦਹੀਂ ਪਾਉਣਾ? ਦਹੀਂ ਪੈ ਗਿਆ
ਡੋਲ ਵੀ ਦੋ ਨਾਲ ਦੀ ਨਾਲ, ਠੀਕ ਆ।
ਥੋੜ੍ਹਾ ਜਿਹਾ ਦਹੀਂ ਪਾਤਾ ਤੇ
ਇਹ ਆਹੀ ਬਸ ਇੱਕ ਆਹੀ ਗੱਲ ਤੋਂ ਨਹੀਂ ਮੈਂ ਇਹਨਾਂ ਨੂੰ ਰਸੋਈ 'ਚ ਵੜਨ ਦਿੰਦੀ, ਇਹਦੇ ਕਰਕੇ ਆਹ ਕਰਤਾ ਕੰਮ ਪਹਿਲਾਂ ਹੀ।
ਤੇ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ, ਸਾਰਾ ਕੁਝ।
ਆ ਹਾਏ ਹਾਏ, ਅੱਜ ਦਾ ਗੰਦ ਪਿਆ ਹੈ ਰਸੋਈ ਦੇ ਵਿੱਚ।
ਥੋੜਾ ਜਿਹਾ ਗਿਰੂਗਾ ਉਹ। ਟਮਾਟਰ, ਪਿਆਜ਼ ਸਾਰਾ ਕੁਝ ਪਾਵਾਂਗੇ।
ਹਰਸ਼ ਹਲਵਾਈ ਲੱਗੇ ਆ।
ਦੇਖੋ ਕੋਈ ਮੈਨੂੰ ਬਣਾਉਣੇ ਆਉਂਦੇ ਆ, ਇਹਨੂੰ ਇੰਨੇ ਆਉਂਦੇ ਨਹੀਂ ਬਣਾਉਣੇ, ਆਹ ਖਰਾਬ ਕਰ ਦਿੰਦੀ ਹੈ।
ਮੈਨੂੰ ਆਉਂਦੇ ਤਾਂ ਹੈਗੇ ਆ, ਬਟ ਮੈਂ ਤਾਂ ਨਹੀਂ ਬਣਾ ਰਹੀ ਕਿਉਂਕਿ ਮੈਂ ਰੋਟੀ ਵੀ ਬਣਾਈ ਆ, ਮੈਂ ਪੋਹਾ ਵੀ ਬਣਾਇਆ, ਮੈਂ ਉਹ ਵੀ ਕੱਟਿਆ, ਤਾਂ ਮੈਂ ਥੱਕ ਗਈ, ਮੈਨੂੰ ਗਰਮੀ ਆ ਰਹੀ ਹੈ, ਤਾਂ ਮੈਂ ਹੈਂਡ ਵਾਸ਼ ਵੀ ਕੀਤਾ ਹੋਇਆ।
ਤੇ ਇੱਧਰ ਦਿਖਾਓ ਕਿਵੇਂ ਬਣਾਉਣਾ। ਇੱਧਰ ਫਿਰ ਇਹਨੂੰ ਆਪਾਂ ਕਰ ਲੈਣਾ ਮਿਕਸ, ਜਿਹੜਾ ਦਹੀਂ ਤੇ ਜਿਹੜਾ ਪੇਸਟ ਆਪਾਂ ਬਣਾ ਬਣਾ ਰਹੇ ਹਾਂ, ਉਹਨੂੰ ਮਿਕਸ ਕਰਾਂਗੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮੈਗੀ ਮਸਾਲਾ।
ਥੋੜੀ ਸਫਾਈ ਨਾਲ ਬਣਾਇਓ ਸੈਂਡਵਿਚ, ਠੀਕ ਹੈ? ਹਲਕ ਨੂੰ ਚੜ ਗਿਆ।
ਮੈਗੀ ਮਸਾਲਾ ਪਾ ਲਾਂਗੇ। ਆਹ ਮੈਗੀ ਮਸਾਲਾ ਵੈਸੇ ਵਧੀਆ ਲੱਗ ਰਿਹਾ। ਕਿਹੜਾ ਮੈਗੀ ਮਸਾਲਾ ਆ?
ਯਾਰ, ਜਿਹੜਾ ਮੈਗੀ ਦੇ ਨਾਲ ਨਹੀਂ ਮਿਲਦਾ ਹੁੰਦਾ, ਪੁੜੀਆਂ ਜੀਆਂ, ਉਹ ਨਹੀਂ
ਵਿੱਚ ਟਮਾਟਰ ਵੀ ਨੇ ਇਹਦੇ। ਦੇਖੋ, ਆਹ ਦੇਖੋ ਗਾਇਸ, ਆਹ ਦੇਖੋ, ਟਮਾਟਰ ਨਹੀਂ, ਮਟਰ ਮਟਰ ਮਟਰ
ਇਹ। ਸਾਡੇ ਕੋਲ ਟਮਾਟਰ ਘੱਟ ਸੀਗੇ। ਮਟਰ, ਇਹਨੂੰ ਸਬਜ਼ੀਆਂ ਬਾਰੇ ਨਹੀਂ ਪਤਾ, ਮਟਰ ਨੂੰ ਟਮਾਟਰ ਦੱਸੀ ਆ।
ਮਟਰ ਵਿੱਚ ਪਾਏ ਗਾਇਸ। ਇਹਨੂੰ ਆਪਾਂ ਕਰਾਂਗੇ ਮਿਕਸ। ਮਿਕਸ ਆਪਾਂ ਥੋੜੇ ਹੋਰ ਪਾ ਦਿੰਦੇ ਹਾਂ, ਆਪਾਂ ਪੂਰਾ ਹੀ ਪਾ ਦਿੰਦੇ ਹਾਂ ਇੱਕ ਪੈਕਟ।
ਗਾਇਸ ਹਾਏ, ਜ਼ਿਆਦਾ ਤਾਂ ਨਹੀਂ ਹੋ ਜੂ?
ਨਹੀਂ ਨਹੀਂ, ਵਧੀਆ ਮਟਰ ਮਟਰ ਜਿਹੇ ਹੋਣਗੇ ਵਿੱਚ। ਤੇ ਹੁਣ ਪਾਵਾਂਗੇ ਆਪਾਂ ਨਮਕ, ਲੂਣ, ਲੂਣ ਪਾਵਾਂਗੇ, ਇਹਦੇ ਨਾਲ ਹੀ ਪਾ ਦਾਂਗੇ।
ਓ ਮਾਈ ਗॉड, ਨਮਕ ਸਾਫ ਸਿਰ ਦਾ ਪਾਇਓ।
ਤੇ ਇੰਨਾ ਕੁ ਆਪਾਂ
ਸੀ ਕਰਦੇ ਜੀ ਨਾਲ ਪਾ ਰਿਹਾ, ਮੈਨੂੰ ਪਤਾ ਕਿਵੇਂ ਜਿਹਾ ਲੱਗ ਰਿਹਾ, ਜਿਵੇਂ ਉਹ ਰੇਹੜੀ ਤੇ ਨਹੀਂ ਕੋਈ ਕੁਲਚੇ ਜਿਹੜਾ ਭਾਈ ਕਰਦੇ ਜੀ ਨਾਲ ਨਹੀਂ ਪਾਉਂਦਾ ਹੁੰਦਾ, ਉਵੇਂ ਦੀ ਫੀਲਿੰਗ ਜੀ ਆ ਰਹੀ ਆ।
ਤੇ ਹੁਣ ਪਾਵਾਂਗੇ ਕਾਲੀਆਂ ਮਿਰਚਾਂ ਥੋੜ੍ਹੀ ਜਿਹੀ।
ਔਰ ਇੱਕ ਹੀ ਭਾਈ ਮੰਗ ਜੇ ਪਾਊਗਾ, ਮਾਰ ਕੇ ਜੇ ਕਰਦੇ ਨੂੰ ਆ ਚੱਕ, ਪੂਰੀ ਫੀਲਿੰਗ ਕੁਲਚੇ ਵਾਲੇ ਭਾਈ ਰੇਹੜੀ ਵਾਲੇ ਦੀ ਦੇ ਰਹੇ।
ਕਾਲੀਆਂ ਮਿਰਚਾਂ ਪਾ ਕੇ ਥੋੜ੍ਹੀ ਜਿਹੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਆਪਾਂ ਕਿੰਨੇ ਬ੍ਰੈਡ ਬਣਾਉਣੇ ਆ?
ਤੁਸੀਂ ਦੇਖੋ, ਵੱਧ ਬਣਾ ਲਿਓ, ਕਿਉਂਕਿ ਚੈਲੰਜ ਵੀ ਮਤਲਬ ਚੈਲੰਜ ਵੀ ਬਹੁਤ ਚਾਹੀਦੇ ਹੁੰਦੇ ਪਲੇਟਾਂ ਭਰ ਕੇ ਜਿੰਨੇ। ਫਿਰ
ਦੇਖੋ ਗਾਇਸ, ਕਿੰਨਾ ਘੈਂਟ ਬਣਿਆ। ਤੇ ਇਹਨਾਂ ਨੂੰ ਦਹੀਂ ਵਾਲੇ ਕੱਪਾਂ ਦੇ ਵਿੱਚ ਰੱਖ ਦਿੰਦੇ ਹਾਂ ਆਪਾਂ ਸਾਈਡ ਤੇ, ਤੇ ਵੀ ਸਾਈਡ ਤੇ ਰੱਖਾਂਗੇ।
ਆਪਾਂ ਇੱਕ ਹੋਰ ਚੈਲੰਜ ਦੇ ਵਿੱਚ ਐਡ ਕਰਨਾ, ਜਿਵੇਂ ਆਪਾਂ ਨਾ ਇੱਕ ਮਿੰਟ ਦਾ ਚੈਲੰਜ ਕਰਾਂਗੇ। ਇੱਕ ਮਿੰਟ ਦੇ ਵਿੱਚ ਵਿੱਚ ਮੈਂ ਜਾਂ ਮੰਮਾ ਨੇ ਦੇਖਿਓ ਕਿੰਨੇ ਬ੍ਰੈਡ ਅਸੀਂ ਖਾਵਾਂਗੇ।
ਤੇ ਆਪਾਂ ਚੱਕ ਲਈ ਸੌਸ, ਜਿਹੜੀ ਰੈੱਡ ਸੌਸ ਹੁੰਦੀ ਆ। ਅੱਜ ਮਤਲਬ ਅਸੀਂ, ਮੈਂ ਤਾਂ ਖਾਂਦਾ ਨਹੀਂ ਆਹੀ, ਹੁਣ ਮੈਂ ਇਹਨਾਂ ਨੂੰ ਦਊਂਗਾ ਮੈਂ ਤੇ ਬਰਾਊਨ ਬ੍ਰੈਡ
ਮੈਂ ਵੀ ਨਹੀਂ ਇੰਨੇ ਖਾਣੇ। ਬੰਦ ਮੇਰੇ ਵੀ ਡਾਕਟਰ ਨੇ ਕੀਤੇ ਹੋਏ ਸੀ, ਬਟ ਹੁਣ ਤਾਂ ਦਵਾਈ ਚੱਲਦੀ ਹੈ ਥੋੜੇ ਬਹੁਤ।
ਪਹਿਲਾਂ ਆਪਾਂ ਆਹ ਜਿਹੜਾ ਖੁੱਲ੍ਹਾ ਪੈਕਟ ਆ, ਪਹਿਲਾਂ
ਮੈਂ ਕਾਫੀ ਦਿਨਾਂ ਬਾਅਦ ਖਾਣ ਲੱਗੀ ਹਾਂ ਬ੍ਰੈਡ। ਮੈਂ YouTube ਤੇ ਇੱਕ ਮਿਨੀ ਵਲੌਗ ਪਾਇਆ ਸੀ, ਉਦੋਂ ਦੇ ਬ੍ਰੈਡ ਮੈਂ ਖਾਧੇ ਹੋਏ ਨੇ ਤੇ ਅੱਜ ਖਾਣ ਲੱਗੀ ਹਾਂ। ਮੈਨੂੰ I think ਮਹੀਨਾ ਵੀਹ ਦਿਨ ਹੀ ਹੋ ਗਏ ਹੋਣਗੇ, ਵੀਹ ਦਿਨ ਮਹੀਨਾ।
ਪਹਿਲਾਂ ਆਪਾਂ ਬ੍ਰੈਡਾਂ ਦੇ ਉੱਤੇ ਲਾ ਲਾਂਗੇ, ਸਾਰਾ ਪੇਸਟ ਲਾਵਾਂਗੇ।
ਓਕੇ,
ਬੜੀ ਪਲੇਟ ਹੈਗੀ
ਉਹਦੇ ਵਿੱਚ ਆਉਣੀ ਕੱਢੋ। ਹਾਂ, ਆਏ,
ਆਹ, ਇਹਨੂੰ ਰੱਖੋ ਇੱਧਰ ਸਾਈਡ ਤੇ, ਆਹ ਉੱਤੇ ਰੱਖ ਲਓ।
ਇਹਦੀ ਵੀ ਲੋੜ ਹੋਊਗੀ ਜਿਵੇਂ ਆਪਾਂ ਉਹ ਪਾਣੇ ਆ।
ਤੇ ਆਪਾਂ ਰੱਖ ਲਾਂਗੇ ਬ੍ਰੈਡ।
ਤੁਸੀਂ ਉਵੇਂ ਜਿਵੇਂ ਉਹ ਨਹੀਂ ਆਉਂਦੇ ਹੁੰਦੇ ਫੂਡ ਵਲੌਗਰ ਦੇ ਵਿੱਚ, ਜਿਵੇਂ ਭਾਈ ਆਪ ਕੀ ਕਰ ਰਹੇ ਹੋ,
ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਇੱਕ।
ਸਰ ਆਪ ਕੀ ਬਣਾ ਰਹੇ ਹੋ, ਸਰ ਆਪ ਕੀ ਬਣਾ ਰਹੇ ਹੋ? ਮੈਂ ਫੂਡ ਬਲੌਗਰ ਹਾਂ, ਸਰ ਆਪ ਕੀ ਬਣਾ ਰਹੇ ਹੋ, ਆਪ ਇਸਮੇਂ ਕੀ ਪਾਓਗੇ?
ਅਸੀਂ ਬਣਾ ਰਹੇ ਹਾਂ ਸੈਂਡਵਿਚ। ਤੇ ਤੇ ਹੁਣ ਇਹਨਾਂ ਦੇ ਉੱਤੇ ਆਪਾਂ ਲਾਵਾਂਗੇ। ਦੇਖੋ ਗਾਇਸ, ਹੌਲੀ ਹੌਲੀ ਆਪਾਂ ਸੌਸ ਦੇ ਦਿਆਂਗੇ ਇਹਨਾਂ ਦੇ, ਜਿੰਨੇ ਆਪਣੇ ਹਿਸਾਬ ਨਾਲ।
ਦੇਖ ਲਓ ਗਾਇਸ, ਹੁਣ ਬ੍ਰੈਡ ਕਿਵੇਂ ਬਣਦੇ ਨੇ, ਆਪਣੇ ਘਰੇ ਜ਼ਰੂਰ ਟਰਾਈ ਕਰਿਓ ਕਿਚਨ ਦੇ ਵਿੱਚ।
ਸੌਸ ਪਾਈ ਦੀ, ਚਿੱਲੀ ਵਾਲੀ ਸੌਸ, ਥੋੜੀ ਮਿਰਚ ਘੱਟ ਸੀ ਹਰੀ ਤਾਂ ਕਰਕੇ। ਤੇ ਆਹ ਤੂੰ ਟੇਸਟ ਕਰਕੇ ਦੇਖ ਲੈ।
ਯਾਰ ਮਿਰਚ ਨਾ ਹੋਵੇ।
ਐਨ ਵਧੀਆ ਬਣਿਆ ਹੋਊਗਾ ਜਾਂ ਤਾਂ ਨਹੀਂ ਪੈਦਾ। ਹੁਣ ਮਿਰਚ ਠੀਕ ਆ?
ਮੈਗੀ ਮਸਾਲੇ ਦਾ ਟੇਸਟ ਆ ਰਿਹਾ।
ਤੇ ਹੁਣ ਆਪਾਂ ਦੇਖੋ ਗਾਇਸ, ਇਹਨਾਂ ਦੇ ਉੱਤੇ ਪੇਸਟ ਏਦਾਂ ਲਾ ਦੇਣਾ, ਹਲਕਾ ਹਲਕਾ ਲਾਣਾ, ਇੰਨਾ ਵੀ ਨਹੀਂ ਫਿਰ ਨਹੀਂ ਬਾਹਰ ਨਿਕਲਣ ਲੱਗ ਜਾਣਾ ਇਹ।
ਓਕੇ ਜੀ।
ਹਲਕਾ ਹਲਕਾ ਏਦਾਂ ਲਾਵਾਂਗੇ ਬਸ। ਸਰ ਆਪਾਂ ਕਰ ਲਏ ਜਿਹੜਾ ਉਹ ਬਣਾਇਆ ਸੀ ਪੇਸਟ, ਉਹ ਆਪਾਂ ਲਾ ਤਾ। ਤੇ ਹੁਣ ਇਹਨਾਂ ਦੇ ਉੱਤੇ ਬ੍ਰੈਡ ਲਾਵਾਂਗੇ ਆਪਾਂ। ਹਲਕੇ ਹਲਕੇ ਏਦਾਂ ਬ੍ਰੈਡ ਲਾ ਕੇ ਇਹਨਾਂ ਨੂੰ ਥੋੜਾ ਥੋੜਾ ਦਬਾ ਦੇਣਾ, ਕਿਉਂਕਿ ਜਿਹੜਾ ਆਹ ਪੇਸਟ ਆ ਨਾ ਪੂਰਾ ਨਹੀਂ ਆਪਾਂ ਲਾਣਾ ਇਹਨਾਂ ਨੂੰ ਭਰਨਾ, ਥੋੜਾ ਥੋੜਾ ਮਤਲਬ ਏਦਾਂ ਸਾਈਡਾਂ ਤੇ ਨਹੀਂ ਲਾਣਾ ਹੈਗਾ।
ਆ ਕਰਦਾ ਹੁਣ ਮੈਂ।
ਜਦੋਂ ਆਪਾਂ ਦਬਾਵਾਂਗੇ ਇਹਨਾਂ ਨੇ ਆਪੇ ਵਿੱਚ ਦੱਬ ਕੇ ਮਤਲਬ ਏਦਾਂ ਪੂਰਾ ਲੱਗ ਜਾਣਾ।
ਮੈਂ ਕੀ ਕਹਿ ਰਹੀ ਹਾਂ, ਆਨ ਕਰਦਾ ਗੈਸ।
ਗੈਸ ਔਨ ਕਰ ਲਓ ਤੇ ਦੇਖੋ ਬਾਈ
ਉਹ ਵੀ ਚਾਹੀਦਾ ਨਾ ਤੁਹਾਨੂੰ। ਪਿੱਛੇ ਆਇਓ ਦੋ ਮਿੰਟ। सो गाइस, इसके साथ हम करेंगे ਫੈਂਟਾ ਫੈਂਟੀ।
ਲਾਵਾਂਗੇ ਕੀ ਸਾਰੇ ਤਵੇ ਤੇ ਮੇਨ ਜਿਹੜਾ ਅਸਲੀ ਬ੍ਰੈਡ ਬਣਾਉਣਾ ਆਹ ਸਹੀ ਬਣੂਗਾ।
ਨਾਲ ਦੀ ਨਾਲ ਚੱਕ ਲਿਆ ਕਰੋ।
ਹਾਂ ਜੀ, ਆਹ ਨਹੀਂ ਸਹੀ ਲੱਗਣਾ, ਠੀਕ ਹੈ।
ਇਹ ਵਾਲਾ ਫਿਰ ਥੋੜਾ ਜਿਹਾ ਹੋ ਗਿਆ। ਕਿੰਨੇ ਕੁ ਬਣਾ ਲਏ?
ਥੋੜ੍ਹੇ ਜਿਹੇ ਰਹਿ ਗਏ ਬਸ, ਆਇਲ ਲਾਣਾ ਤੇ ਇਹਨੂੰ ਏਦਾਂ ਪ੍ਰੈਸ ਕਰ ਦੇਣਾ ਥੋੜਾ, ਪ੍ਰੈਸ ਕਰਕੇ ਫਿਰ ਏਦਾਂ ਤੇ
ਇੱਕ ਰਹਿ ਗਿਆ ਬਸ, ਉਹ ਦੇਖੋ ਇੱਕ ਰਹਿ ਗਿਆ। ਜਲਦੀ ਕਰੋ, ਮੈਨੂੰ ਭੁੱਖ ਲੱਗੀ ਪਈ ਆ। देखते हैं कौन जीतेगा, कौन बनेगा करोड़पति।
ਉਹ ਮੈਂ ਘੱਟ ਕਰ
ਕਿੰਨੇ ਸੋਹਣੇ ਲੱਗ ਰਹੇ ਆ, ਟੇਸਟੀ ਟੇਸਟੀ। ਇਹਨੂੰ ਘੱਟ ਕਰ ਲਓ, ਕਾਲੇ ਹੋ ਰਹੇ ਆ।
ਇੱਧਰ ਤਾਂ ਨਹੀਂ, ਇੱਧਰ ਪਏ।
ਬਸ ਐਵੇਂ ਹੀ ਰੱਖ ਦਿਓ, ਦੁਬਾਰੇ ਗਰਮ ਕਰਨ ਦੀ ਲੋੜ ਨਹੀਂ, ਤਾਂ ਗਰਮੀ ਹੀ ਰਹਿੰਦੀ, ਚਾਹੇ ਠੰਡੇ ਵੀ ਖਾ ਲਈਏ, ਟੇਸਟੀ ਲੱਗਦੇ ਆ। ਸੋ ਗਾਇਸ, ਮੈਂ ਕਰਤੀ ਕਟਿੰਗ ਬ੍ਰੈਡਾਂ ਦੀ।
ਤਾਂ ਦੇਖੋ ਗਾਇਸ ਕਿੰਨੇ ਘੈਂਟ ਲੱਗ ਰਹੇ।
Thank you so much. ਤੇ ਆਪਾਂ ਰੱਖਾਂਗੇ ਹੁਣ
ਤੇ ਮੈਂ ਹੋ ਗਿਆ ਦੇਖੋ ਗਰਮੀ ਗਰਮੀ ਹੋਇਆ ਵਾ ਪੂਰਾ ਐਨ ਤਵੇ ਤਵੇ ਤੇ ਬਣਾ ਕੇ ਦਿੱਤੇ ਆ।
ਇੱਕ ਦੋ ਤਿੰਨ ਚਾਰ।
ਮੈਂ ਖਾ ਨਹੀਂ ਸਕਦਾ ਪਰ ਆਹ ਤਾਂ ਖਾਣਗੇ।
It's okay. ਮੈਨੂੰ ਤਾਂ ਐਕਸਾਈਟਮੈਂਟ ਹੋ ਰਹੀ ਹੈ।
ਵਲੌਗ ਅੱਜ ਦਾ ਬਹੁਤ ਵਧੀਆ ਬਣੂਗਾ।
ਇਹ ਆਪਾਂ ਪਤਾ ਕਿੰਨੇ ਬ੍ਰੈਡ ਬਣਾ ਲਏ?
ਹੂੰ ਕਿੰਨੇ?
ਤੁਹਾਨੂੰ ਪਤਾ ਹੈ ਤੁਸੀਂ ਕਿੰਨੇ ਬਣਾ ਲਏ? ਬਾਰਾਂ।
ਬਾਰਾਂ।
ਬਾਰਾਂ ਕਿੱਥੇ ਖਾ ਹੋਣੇ ਆ?
ਚਲੋ ਜਿੰਨੇ ਵੀ ਖਾਵੇ ਤੁਸੀਂ ਉਨੇ ਖਾਇਓ ਤੇ ਫਿਰ ਦੇਖਾਂਗੇ ਕੌਣ ਵੱਧ ਖਾਂਦਾ, ਕੌਣ ਜਿੱਤਦਾ, ਕੌਣ ਹਾਰਦਾ।
ਯੈਸ। ਕੌਣ ਹਾਰੇਗਾ?
ਦੇਖੋ ਦੇਖਿਆ ਇੱਧਰ ਦੇਖੋ ਗਾਇਜ਼, ਮਤਲਬ ਐਨ ਵਧੀਆ ਬਣੇ ਆ। ਮਤਲਬ ਬਾਹਰ ਤੋਂ ਮੰਗਾ ਕੇ ਖਾਣ ਨਾਲੋਂ ਨਾ ਮਤਲਬ ਘਰੇ ਬਣਾ ਕੇ ਖਾ ਲਵੇ, ਜਾਂ ਮਿਊਨਿਸ ਪਾ ਲਵੇ ਇਹਦੇ ਵਿੱਚ ਜਾਂ ਦਹੀਂ।
ਘਰੇ ਬਣਾ ਲਓ।
ਅਜੇ ਵੀ ਪੇਸਟ ਬਚ ਗਿਆ ਤੇ ਇੰਨੀ ਸੌਸ।
ਯੈਸ,
ਚਲੋ ਦੇਖਦੇ ਹਾਂ ਹੁਣ ਕੌਣ ਜਿੱਤਦਾ ਕੌਣ ਹਾਰਦਾ।
ਆਪਾਂ ਸਭ ਚਲੋ ਆ ਜਾਓ ਹੁਣ ਚੈਲੰਜ ਕਰੀਏ।
ਚੱਕੋ, ਚਲੋ ਹੁਣ ਵੀ ਉੱਠ ਜਾਓ।
ਇੱਕ ਪਲੇਟ ਤੁਸੀਂ ਚੱਕ ਲਓ ਪਾਪਾ। ਤੇ ਹੁਣ ਅਸੀਂ ਕਰਾਂਗੇ ਚੈਲੰਜ। ਤੁਸੀਂ ਰੈਡੀ ਹੋ?
ਤੇ ਮੈਂ ਲਾਣਾ ਟਾਈਮਰ, ਦੇਖਦਾ ਕੌਣ ਕਿੰਨੇ ਮਿੰਟ ਦਾ ਲਾਣਾ,
ਉਹਦੇ ਵਿੱਚ ਦਿਖਾ ਦਿਓ ਟਾਈਮ। ਇੱਕ ਮਿੰਟ ਦਾ ਚੈਲੰਜ ਕਰਨਾ, ਦੇਖਦੇ ਇੱਕ ਮਿੰਟ 'ਚ ਕੌਣ ਵੱਧ। ਤੁਸੀਂ ਗਿਣੇ ਹੋ, ਠੀਕ ਆ ਪਾਪਾ? ਤੁਸੀਂ ਵੀ ਬ੍ਰੈਡ ਗਿਣੇ ਹੋ।
ਤੇ ਮੈਂ ਟਾਈਮਰ ਲਾਉਣ ਲੱਗਿਆ ਹੁਣ।
ਮੈਂ ਗਿਣਦਾ
ਤੁਸੀਂ ਇੱਥੇ ਬੈਠ ਕੇ ਟਾਈਮ ਉਹ ਗਿਣੋ ਬ੍ਰੈਡ।
ਤੇ ਦੋ ਮਿੰਟ ਮੈਂ ਸਟਾਰਟ ਕਰਨ ਲੱਗਿਆ, ਤੇ ਹੁਣ
ਵਨ
ਠੀਕ ਆ, ਸਟਾਰਟ ਕਰਦੇ ਸਾਰਾ ਆਪਾਂ ਖਾ ਲਿਆ।
ਤੁਸੀਂ ਦੇਖ ਲਓ ਹੁਣ ਜੇ ਕਿੱਦਾਂ ਤੁਸੀਂ ਖਾਣੇ, ਆਪਣਾ ਰੈਡੀ ਰਹੋ।
ਚਲੋ ਕਰ ਦੋ ਜਲਦੀ,
ਚੱਲ ਇੱਕ ਦੋ ਤਿੰਨ,
ਤਿੰਨ।
ਟਾਈਮ ਚੱਲ ਰਿਹਾ ਇੱਧਰ, ਤੇ ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ।
ਮੈਨੂੰ ਤਾਂ ਭੁੱਖ ਲੱਗੀ।
ਮਿਰਚ ਕਿੰਨੀ ਕਾ?
ਮਿਰਚ ਬਹੁਤ ਆ ਹਨਾ।
ਤੇਜ਼ ਤੇਜ਼ ਦੇਖਦੇ ਹਾਂ। ਇਹ ਮੰਮੀ ਖਾਣ, ਮੰਮੀ ਨੇ ਤਾਂ ਇੱਕ ਖਾ ਲਿਆ ਪੂਰਾ।
ਇੱਧਰ ਦੇਖ ਕੈਮਰੇ ਕਨੀ।
ਇੱਕ ਮਿੰਟ ਦਾ ਹੋਣੇ ਵਾਲਾ, ਜਲਦੀ ਖਾ। ਇੱਕ ਮਿੰਟ ਪੂਰਾ ਹੋਣੇ ਵਾਲਾ, ਦੇਖਦੇ ਹਾਂ ਕੌਣ ਜਲਦੀ ਖਾਂਦਾ। ਤੇ
ਕਿਹਦੇ ਕਿੰਨੇ ਬਚ ਗਏ?
ਮੈਂ ਦੂਜਾ ਵੀ ਸਟਾਰਟ ਖਤਮ ਕਰਤਾ, ਮੇਰਾ ਇੱਕ ਨਹੀਂ ਮੁੱਕਿਆ।
ਤੂੰ ਤੇਰਾ ਦੂਆ ਹੈ ਪਹਿਲਾ।
ਪਹਿਲਾਂ ਮੇਰਾ
ਇੱਕ ਮਿੰਟ ਹੋ ਗਿਆ, ਦੋ ਮਿੰਟ ਦਾ ਜਾ, ਦੋ ਮਿੰਟ ਦਾ, ਦੋ ਮਿੰਟ ਦੇਖਦੇ ਹਾਂ ਕਿੰਨਾ ਖਾਂਦੇ।
ਵਧੀਆ ਵਧੀਆ ਪਾ ਲੈਣਾ।
ਜਲਦੀ ਖਾ ਜਲਦੀ। ਤੇਰਾ ਕਿਹੜਾ?
ਟਾਈਮ ਅੱਗੇ ਹੋ ਗਿਆ, ਦੂਜਾ ਦੋ ਮਿੰਟ ਦਾ ਹੋ ਗਿਆ।
ਤੇਰਾ ਕਿੰਨਾ? ਦੂਜਾ। ਦੋ ਮਿੰਟ ਦਾ, ਦੋ ਮਿੰਟ ਦਾ,
ਕਿੰਨੇ ਬ੍ਰੈਡ ਨੇ?
ਹਾਏ ਮਿਰਚ।
ਜਲਦੀ ਜਲਦੀ ਖਾ।
ਕਿੰਨੇ ਬ੍ਰੈਡ ਖਾਣੇ ਨੇ?
ਇੱਕ ਦੋ ਮਿੰਟ ਦੇ ਵਿੱਚ ਪਾਣੀ। ਹਾਏ ਦੋ ਮਿੰਟ ਹੋਣੇ ਆ।
ਪਾਣੀ ਪੂਣੀ ਨਹੀਂ ਹੈ ਚ ਮਿਲਣਾ ਹੈ, ਜਲਦੀ ਖਾਓ। ਕੋਲਡ ਡਰਿੰਕ ਹੁੰਦਾ ਤਾਂ ਹੋਰ ਵੀ ਵਧੀਆ ਸੀ। ਬੈਠਕਾਂ ਕੱਢਣ ਨੂੰ ਤਿਆਰ ਨਹੀਂ। ਦੇਖਦੇ ਆ ਇੱਧਰ ਵੀ ਚਾਰ ਪਏ ਆ, ਉੱਧਰ ਚਾਰ ਹਜੇ ਉਹ ਖਾ ਰਹੀ ਹੈ। ਦੋ ਮਿੰਟ ਪੂਰੇ ਹੋਣੇ ਵਾਲੇ ਆ, ਇਹ ਦੋ ਮਿੰਟ ਪੂਰੇ ਹੋ ਗਏ। ਹੁਣ ਤੂੰ ਹਾਰ ਗਈ, ਤੂੰ ਹਾਰ ਗਈ।
ਕਿਵੇਂ
ਮੰਮੀ ਨੇ ਆ ਦੇਖ, ਮੰਮੀ ਤੇਰੇ ਚਾਰ ਹਜੇ ਪਏ ਆ, ਮੰਮੀ ਦੇ ਇੱਧਰ ਤਿੰਨ ਨੇ ਤੇ ਮੰਮੀ ਨੇ ਚੌਥਾ ਖਾ ਰਹੀ ਹੈ। ਤੂੰ ਹਾਰ ਗਈ, ਤੂੰ ਜਿੱਤ ਗਈ।
ਮੰਮਾ ਮੰਮਾ ਜਿੱਤ ਗਏ।
ਤੇ ਹੁਣ ਆਹ ਕੱਢੂਗੀ ਬੈਠਕਾਂ।
ਆ ਇੱਕ ਰਹਿ ਗਏ ਬਾਈਟ ਆ ਖਾ ਲਓ।
ਵੈਸੇ ਕਿੱਦਾਂ ਦੇ ਬਣੇ?
ਬਹੁਤ ਟੇਸਟੀ ਸੀਗੇ। ਤੇ ਚਲੋ ਸਾਡਾ ਚੈਲੰਜ ਹੋ ਗਿਆ ਖਤਮ।
ਮੈਂ ਖਾ ਕੇ ਦੇਖ, ਮੈਂ ਵੀ ਖਾ ਕੇ ਦੇਖ ਲੈਣਾ। ਦਹੀਂ ਉਹ ਆਏ ਚ ਤਾਂ ਮੈਂ ਇੱਕ ਇੱਕ ਬਸ ਆਹ ਖਾ ਕੇ ਦੇਖ ਲੈਂਦਾ।
ਸਾਡਾ ਚੈਲੰਜ ਹੋ ਗਿਆ ਖਤਮ।
ਹੂੰ।
ਤੇ ਮੈਂ ਜਿੱਤ ਗਈ। ਮੈਂ ਕਿਹਾ ਮੈਂ ਜਿੱਤ ਗਈ।
ਤੂੰ ਹਾਰ ਗਈ, ਹੁਣ ਤੂੰ ਕੱਢ ਬੈਠ ਚੱਲ। ਚੱਲ ਮੈਂ ਫੋਨ ਚੱਕ।
ਨਹੀਂ ਬਸ ਕੋਈ
ਚਲੋ।
ਤੇ ਆ ਬ੍ਰੈਡਾਂ ਨੂੰ ਚੱਕ, ਮੰਮਾ ਤਾਂ ਹਜੇ ਵੀ ਖਾ ਰਹੇ ਆ। ਜੇ ਤੁਸੀਂ ਤਿੰਨ ਮਿੰਟ ਦਾ ਵੀ ਉਹਨਾਂ ਨੇ ਸਾਰੀ ਪਲੇਟ ਖਤਮ ਕਰ ਦਿੱਤੀ।
ਹਜੇ ਵੀ ਹੁਣ ਖਾ ਰਹੇ ਆ ਵੀ ਹਾਂ।
ਦੇਖੋ, ਮੇਰਾ ਢਿੱਡ ਭਰ ਗਿਆ, ਹਜੇ ਵੀ ਖਾ ਰਹੇ ਆ।
ਹੁਣ ਆਹ ਜਿਹੜੇ ਬਚ ਗਏ।
ਢਿੱਡ ਭਰ ਗਿਆ। ਮੰਮਾ ਨੇ ਤੁਹਾਡਾ ਢਿੱਡ, ਮੇਰੇ ਚਾਰ ਪਏ।
ਮੰਮੀ ਨੇ ਪੂਰੇ ਤਿੰਨ ਖਾ ਲਏ ਤੇ ਇੱਧਰ ਹਜੇ ਇਹਦੇ ਚਾਰ ਰਹਿ ਗਏ ਤੇ ਚੌਥਾ ਵੀ ਅੱਧਾ ਰਹਿ ਗਿਆ।
ਚਲੋ ਕੋਈ ਨਹੀਂ, ਸਾਡਾ ਇੱਥੇ ਚੈਲੰਜ ਹੁੰਦਾ ਖਤਮ ਤੇ ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ ਤੇ।
ਤੇ ਕਿਉਂ? ਇੱਧਰ ਉੱਠ, ਬੈਠ ਕੇ ਕੱਢ ਹੁਣ ਤੂੰ। ਇਨਾਮ ਪੰਜ ਸੌ ਰੁਪਈਆ।
ਕਿਹੜਾ?
ਜਾ ਕਿਹੜਾ ਜਿੱਤਿਆ
ਮਸਤ ਆ।
ਦੇ ਤੂੰ। ਚੱਲ ਚੱਕ।
ਤੇ ਆ ਬ੍ਰੈਡਾਂ ਦਾ ਕੀ ਕਰੀਏ?
ਹੂੰ।
ਆ ਬ੍ਰੈਡਾਂ ਦਾ ਕੀ ਕਰੀਏ?
ਇਹਨੂੰ ਹੁਣ ਚੱਕ ਦੇ।
ਕੀ?
ਬੈਠਾ ਕੱਢ।
ਹਾਏ।
ਚੱਲ ਚੱਲ।
ਕੱਢ ਬੈਠ ਕਾ, ਚੱਲ ਆ ਜਾ।
ਹਾਏ, ਦੇਖੀ।
ਚਲੋ ਆ ਜਾ, ਉਰੇ ਹੀ, ਉਰੇ ਹੀ।
ਚਲੋ, ਕਿੰਨੀਆਂ ਕੱਢਣੀਆਂ ਨੇ?
ਚਲੋ
ਮੈਂ ਸਾਰੇ ਖਾਦੇ ਆ, ਜੇ ਨਾ ਮੈਂ ਖਾਂਦੀ ਤਾਂ ਮੈਂ।
ਹਾਂ, ਮੈਂ ਹਰੇਕ ਵਾਰੀ ਹਾਰ ਜਾਂਦੀ ਹਾਂ।
ਚੱਲ।
ਕਿੰਨੀਆਂ ਕੱਢਣੀਆਂ ਵੈਸੇ? ਪੰਜ?
ਵੀਹ ਵੀਹ ਬੈਠਕਾਂ।
ਕੀ? ਪੰਜ ਬਹੁਤ ਆ।
ਨਹੀਂ ਨਹੀਂ, ਵੀਹ ਚੱਲ।
ਇੱਕ, ਦੋ, ਤਿੰਨ, ਚਾਰ, ਉਹ ਪੰਜ, ਛੇ, ਦਸ ਬਹੁਤ ਆ, ਠੀਕ ਆ।
ਚੱਕੋ।
ਸੱਤ, ਮੰਮਾ ਦਸ ਬਹੁਤ ਆ। ਅੱਠ, ਮੰਮਾ ਨੇ ਮੈਨੂੰ ਦਸ, ਉਹਨਾਂ ਨੇ ਦਸ ਬੈਠਕਾਂ ਮੈਨੂੰ ਮਾਫ ਕਰਤੀਆਂ।
ਨਹੀਂ ਨਹੀਂ, ਵੀਹ ਕੱਢ ਪੂਰੀਆਂ ਬਈ। ਨਾ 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 ਨਾ, ਨਹੀਂ, ਵੀਹ ਕੱਢ, ਵੀਹ।
ਤੁਸੀਂ ਵੀਹ ਕਹਿ ਰਹੇ ਹੋ। ਚਲੋ ਦਸ ਹੋ ਗਈਆਂ।
ਦਸ ਨਹੀਂ, ਵੀਹ ਕੱਢ ਪੂਰੀਆਂ, ਪਤਾ ਵੀ ਲੱਗੇ।
ਉਹਨਾਂ ਨੇ ਕਿਹਾ ਉਹ ਜਿੱਤੇ ਆ, ਉਹਨਾਂ ਨੇ ਮੈਨੂੰ ਦਸ ਬੈਠਕਾਂ ਮਾਫ ਕਰਤੀਆਂ।
ਨਹੀਂ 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 ਨਹੀਂ, ਆ ਦੇਖੋ, ਆ ਹਾਰ ਗਈ ਹੁਣ, ਐਵੇਂ ਕਰ ਰਹੀ ਆ।
ਚੱਲ ਦੱਸ।
ਉਹ ਦੇਖੋ, ਦਸ ਕਿਹਾ ਉਹਨਾਂ ਨੇ।
ਨਹੀਂ ਨਹੀਂ, ਕੱਢ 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 ਕੱਢ। ਚੱਲ ਚੱਲ ਚੱਲ, ਪੰਜ ਹੋਰ, ਛੇ।
ਦਸ। ਚਲੋ ਪੰਜ, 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 ਇੱਕ, ਦੋ,
ਛੇ ਹੋਰ, ਛੇ। ਇੱਕ, ਦੋ, ਤਿੰਨ, ਚੱਲ।
ਹਾਏ, ਚਾਰ,
ਐਵੇਂ ਨਹੀਂ ਬਈ, ਐ ਪੂਰਾ ਨਹੀਂ ਨੀਚੇ ਬੈਠਣਾ, ਅੱਧਾ ਉਰੇ ਤੋਂ ਮੁੜਨਾ ਅੱਧਾ ਜਾ।
ਪੰਜ, ਬਸ ਹੋ ਗਿਆ ਖਤਮ। ਤੇ ਆਹ ਬ੍ਰੈਡਾਂ ਦਾ ਹੁਣ ਕੀ ਕਰੀਏ?
ਆਹ ਬ੍ਰੈਡ ਅੱਧੇ ਕੁ, ਆਹ ਇੱਕ ਮੈਂ ਖਾ ਲੈਣਾ ਹਨਾ।
ਤੁਸੀਂ ਨਹੀਂ ਖਾਣਾ, ਨਾਲੇ ਤੁਹਾਡਾ ਬੰਦ ਆ।
ਹੂੰ, ਇਹ ਦਹੀਂ ਪਾਇਆ ਵਾ।
ਚਲੋ, ਤੇ ਵਿੱਚ ਹੈ। ਤੇ ਮੰਮਾ ਨੇ ਮੈਨੂੰ ਪੰਜ ਬੈਠਕਾਂ ਮਾਫ ਕਰਤੀਆਂ, thank you. ਤੇ ਜਿੱਤ ਗਏ। ਤੇ ਅਸੀਂ ਹੋਰ ਵੀ ਅੱਗੇ ਅੱਗੇ ਚੈਲੰਜ ਵਾਲੇ, ਕੋਈ ਪ੍ਰੈਂਕ ਵਾਲੇ ਲਿਆਉਂਦੇ ਰਹੂੰਗੇ। ਤੇ ਤੁਸੀਂ ਸਾਡੇ ਜਿਹੜਾ ਪ੍ਰੈਂਕ ਵਾਲਾ ਵਲੌਗ ਸੀਗਾ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਸਾਡੇ ਵਲੌਗ ਨੂੰ, ਉਹਨੂੰ ਬਹੁਤ ਵਿਊ ਆ ਗਏ। ਮੈਨੂੰ ਸਾਹ ਚੜਿਆ। ਤੇ ਮੈਂ ਆਪਣੇ ਪ੍ਰੈਂਕ ਵਾਲੇ ਵਲੌਗ ਨੂੰ ਵਿਊ ਆ ਗਏ ਬਹੁਤ ਵਧੀਆ। Thank you ਕਹਿ ਦੋ ਸਾਰਿਆਂ ਨੂੰ। ਹਾਂ, ਸੱਪ ਵਾਲੇ ਵਲੌਗ ਨੂੰ। ਸੋ ਗਾਇਸ, ਅਸੀਂ ਇੱਥੇ ਹੀ ਵਲੌਗ the and ਕਰਦੇ ਹਾਂ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸਿਓ ਵੀ ਇਹ ਸਾਰਾ ਵਲੌਗ ਚੈਲੰਜ ਵਾਲਾ ਕਿਵੇਂ ਦਾ ਲੱਗਿਆ ਤੁਹਾਨੂੰ। ਸੋ ਅਸੀਂ ਤੁਹਾਡੇ ਲਈ ਨਵੇਂ-ਨਵੇਂ ਵਲੌਗਸ ਲੈ ਕੇ ਆਉਂਦੇ ਰਵਾਂਗੇ, ਜਿਵੇਂ ਕਿ ਕੋਈ ਚੈਲੰਜ ਵਾਲਾ, ਕੋਈ ਵੀ ਕੁਝ ਵੀ ਸਾਡੀ ਰੂਟੀਨ ਹੁੰਦੀ ਹੈ, ਅਸੀਂ ਤੁਹਾਨੂੰ ਸ਼ੋਅ ਕਰਾਂਗੇ। ਅਸੀਂ ਸਾਰੇ ਵਲੌਗਸ ਪਾਉਂਦੇ ਰਵਾਂਗੇ ਟਾਈਮ ਟੂ ਟਾਈਮ। ਹੁਣ ਤਾਂ ਅਸੀਂ ਰੈਗੂਲਰ ਪਾਉਂਦੇ ਹਾਂ। ਸੋ ਜਿਨ੍ਹਾਂ ਨੇ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। Bye bye.